ਸਾਡੇ ਮੱਲਾਂ ਵਾਲਾ ਪੁਲਿਸ ਨੇ ਇੱਕ ਮੁਕੱਦਮਾ ਨੰਬਰ ਸੱਠ ਜਿਹੜਾ ਅਹ, ਦਰਜ ਕੀਤਾ ਸੀਗਾ, ਜਿਸ 'ਚ ਦੋ ਦੋਸ਼ੀ ਸੀਗੇ, ਸਾਹਿਬ ਸਿੰਘ ਫੁੱਲਗੜੀ ਦਾ ਤੇ ਇੱਕ ਸੀਗਾ ਇੱਕ ਇੱਕ ਲਵਿਆ ਅਰਾਈਆਂ ਵਾਲਾ, ਸਦਰ ਥਾਣਾ ਫਰੀਦਕੋਟ ਦਾ। ਉਹਨਾਂ ਤੋਂ ਜਿਹੜੀ ਸੀਗੀ ਅਹ, ਪੰਜਾਹ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਹੋਈ ਸੀ ਤੇ ਜਿਸ ਸੰਬੰਧੀ ਮੁਕੱਦਮਾ ਦਰਜ ਕੀਤਾ ਗਿਆ ਸੀਗਾ। ਪਰ ਦੌਰਾਨੇ ਪੁੱਛਗਿੱਛ ਉਹਨਾਂ ਨੇ ਦੱਸਿਆ ਵੀ ਉਹ ਕਿਸੇ ਅਮਰਿੰਦਰ ਨਾਮ ਦੇ ਬੰਦੇ ਤੋਂ ਟੈਂਕ ਵਾਲੀ ਬਸਤੀ ਸਿਟੀ ਫਿਰੋਜ਼ਪੁਰ ਤੋਂ ਲੈ ਕੇ ਆਏ ਸੀ। ਸਾਡੀ ਪੁਲਿਸ ਨੇ ਜਿਹੜੀ ਮੁਸਤੈਦੀ ਵਿਖਾਉਂਦਾ ਹੋਇਆ ਅਮਰਿੰਦਰ ਸਿੰਘ ਤੇ ਰੇਡ ਕੀਤਾ, ਉਸ ਨੂੰ ਕਾਬੂ ਕੀਤਾ ਤਾਂ ਸੌ ਗ੍ਰਾਮ ਹੈਰੋਇਨ ਉਸ ਤੋਂ ਬਰਾਮਦ ਹੋਈ। ਇਹਨਾਂ ਦੋਨਾਂ ਤੋਂ ਪਹਿਲਾਂ ਇੱਕ ਅਹ, ਜਿਹੜੇ ਅਹ, ਸਾਹਿਬ ਤੇ ਇੱਕ ਲਵਿਆ ਮੋਟਰਸਾਈਕਲ ਬਰਾਮਦ ਹੋਇਆ ਸੀ ਤੇ ਜਿਹੜੇ ਅਮਰਿੰਦਰ ਤੋਂ ਦੁਬਾਰਾ ਸੌ ਗ੍ਰਾਮ ਹੈਰੋਇਨ ਬੈਕਵਰਡ ਲਿੰਕ ਵਾਲੇ ਤੋਂ ਬਰਾਮਦ ਹੋਈ ਹੈ, ਉਹ ਤੋਂ ਇੱਕ ਐਕਟਿਵਾ ਬਰਾਮਦ ਹੋਈ। ਇਸ ਸੰਬੰਧੀ ਇਹ ਮੁਕੱਦਮਾ ਜਿਹੜਾ ਦਰਜ ਹੋਇਆ। ਨੇ ਮੁਕੱਦਮਾ ਨੰਬਰ ਬਾਨਵੇਂ ਦਰਜ ਕੀਤਾ ਮਿਤੀ ਤੇਈ ਤਰੀਕ ਨੂੰ, ਜਿਸ 'ਚ ਦੋ ਦੋਸ਼ੀ ਸੀ, ਬੂਟਾ ਸਿੰਘ ਤੇ ਇੱਕ ਚਰਨਜੀਤ ਕੌਰ ਲੇਡੀ ਹੈ, ਉਹ ਖੰਨਾ ਪਿੰਡ ਆ ਸਰੇ ਮੱਖੂ ਦਾ, ਤੇ ਉਹਨਾਂ ਤੋਂ ਤਿੰਨ ਸੌ ਗੋਲੀਆਂ ਬਰਾਮਦ ਹੋਈਆਂ ਟ੍ਰੈਮਾਡੋਲ ਦੀਆਂ। ਔਰ ਇਹਨਾਂ ਤੇ ਜੋ ਲੇਡੀ ਹੈ ਇਹ ਚਰਨਜੀਤ ਕੌਰ, ਇਹ ਥੋੜੇ ਦਿਨ ਪਹਿਲਾਂ ਹੀ ਪਰੋਲ ਤੇ ਇੱਕ ਐਨਡੀ ਦੇ ਕੇਸ 'ਚ ਜੇਲ੍ਹ ਤੋਂ ਬਾਹਰ ਆਈ, ਪਰ ਇਹਨੇ ਆ ਕੇ ਫੇਰ ਜਿਹੜਾ ਅਹ, ਇਹ ਕੰਮ ਸ਼ੁਰੂ ਕਰਤਾ। ਜੋ ਪੁਲਿਸ ਅਹ, ਇਹਦੇ ਬਾਰੇ ਇਹ ਪਿੱਛਾ ਕਰ ਰਹੀ ਸੀ ਕਿ ਵੀ ਇਹ ਕੰਮ ਫੇਰ ਕਰ ਰਹੀ ਹੈ, ਜਿਸ ਸੰਬੰਧੀ ਇਹਨੂੰ ਗ੍ਰਿਫਤਾਰ ਕੀਤਾ। ਤੇ